ਘੋੜਾ ਤਾਂ ਨਹੀਂ, ਇਹ ਸਾਡਾ ਫੈਮਿਲੀ ਮੈਂਬਰ ਆ ਜੀ, ਬੱਚਾ ਸਾਡਾ। ਤੇ ਇਹ ਹੈਗਾ ਜੀ ਸੁਲਤਾਨ ਘੋੜਾ ਡੱਬ ਵਾਲੀ, ਤੇ ਇਹਦੀ ਮਦਰ ਹੈਗੀ ਰਤਨਾਕਰ ਘੋੜੇ ਦੀ ਜੀ ਡਾਇਰੈਕਟ। ਇਹ ਹੈਗਾ ਬਾਈ ਜੀ ਚੌਂਤੀ ਮਹੀਨੇ ਇਹਦੀ ਏਜ ਆ ਜੀ ਤੇ ਇਕਹੱਤਰ ਹਾਈਟ ਪਲੱਸ ਕਰ ਗਿਆ। ਕੀਮਤ ਇਹਦੀ ਬਹੁਤ ਆ ਜੀ, ਪਰ ਆਪਾਂ ਹਜੇ ਫਿਲਹਾਲ ਦੇਣਾ ਨਹੀਂ। ਡੈਡ ਨੇ, ਬਾਪੂ ਜੀ ਨੇ ਅੱਖਾਂ ਕੇਰਾਂ ਤਾਂ ਕੱਢੀਆਂ ਵੀ ਐਂ ਕਰਕੇ ਤੂੰ ਕਿਹੜੇ ਚੱਕਰ 'ਚ ਪੈ ਗਿਆ, ਆਪਣਾ ਟਰਾਂਸਪੋਰਟ ਦਾ ਕੰਮ ਆ ਹੋਰ ਆ।
ਹੂੰ ਹੂੰ
ਉਹ ਤੋਂ ਬਾਅਦ ਫਿਰ ਪਰਮਾਤਮਾ ਦੀ ਕਿਰਪਾ ਹੋ ਗਈ, ਹੁਣ ਮੇਰੇ ਨਾਲ ਵੱਧ ਸ਼ੌਂਕ ਇਹਨਾਂ ਨੂੰ।
ਬਾਹਰ ਜਾ ਕੇ ਵੀ ਵੀਡੀਓ ਕਾਲ ਤੇ ਦੇਖਦਾ ਰਹਿੰਦਾ ਸੀ।
ਹੂੰ
ਪਾਪਾ ਮੰਮਾ ਨੂੰ ਕਹਿੰਦਾ ਸੀ ਘੋੜੇ ਦਿਖਾਓ, ਚਾਚੇ ਨੂੰ ਫੋਨ ਕਰਦਾ ਸੀਗਾ।
ਹੂੰ
ਤੇ ਵਾਪਸ ਆ ਕੇ ਜਦੋਂ ਪੜ੍ਹਾਈ ਪੂਰੀ ਹੋ ਗਈ ਤੇ ਨਾਲ ਕੰਮ ਸਾਂਭ ਲਿਆ ਤੇ ਨਾਲ ਹੀ ਘੋੜਿਆਂ ਦਾ।
ਤਲਵੰਡੀ ਸਾਬੋ ਦੇ ਘੋੜੇ ਘੋੜੀਆਂ ਦੇ ਮੇਲੇ 'ਚ ਮੌਜੂਦ ਆ, ਤਾਂ ਵੱਖ-ਵੱਖ ਘੋੜੇ ਘੋੜੀਆਂ ਇੱਥੇ ਦੇਖਣ ਨੂੰ ਮਿਲ ਰਹੇ ਨੇ। ਇੱਕ ਘੋੜਾ ਤੁਹਾਨੂੰ ਦਿਖਾਉਣੇ ਆ, ਇਹ ਸੁਲਤਾਨ ਦਾ ਬੱਚਾ ਹੈ। ਇਹ ਕਾਫੀ ਏਜ ਹੈ ਇਹਦੀ, ਸਾਰੀ ਗੱਲਬਾਤ ਕਰਾਂਗੇ। ਇਹ ਪਰਿਵਾਰ ਆ ਜਿਹੜਾ ਕਾਫੀ ਸਮੇਂ ਤੋਂ ਘੋੜੇ ਘੋੜੀਆਂ ਦਾ ਅ, ਵਪਾਰ ਵੀ ਕਰਦਾ, ਰੱਖਦੇ ਵੀ ਆ, ਸ਼ੌਕੀਨ ਵੀ ਨੇ ਹਰ ਤਰ੍ਹਾਂ ਦੇ। ਪੂਰੀ ਗੱਲਬਾਤ ਕਰਾਂਗੇ ਇਹਨਾਂ ਨਾਲ। ਬਈ ਅ, ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ, ਕਿਵੇਂ ਸ਼ੌਂਕ ਕਿਵੇਂ ਪਿਆ ਘੋੜੇ ਘੋੜੀਆਂ ਦਾ? ਬੜਾ ਅ, ਪੁੱਤਾਂ ਵਾਂਗੂ ਕਹਿੰਦੇ ਤੁਸੀਂ ਪਾਲ ਕੇ ਰੱਖਿਆ ਹੋਇਆ ਹੈਗਾ।
ਸਭ ਤੋਂ ਪਹਿਲਾਂ ਤਾਂ ਜੀ ਤੁਹਾਨੂੰ ਜੀ ਆਇਆਂ ਨੂੰ ਮਨੀਸ਼ ਜੀ, ਤੇ ਜਿੰਨੇ ਤੁਹਾਡੇ ਪੀਟੀਸੀ ਦੇ ਸਾਰੇ ਵਿਊਅਰਸ ਆ, ਸਭ ਨੂੰ ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ
ਕੀ ਕਹਿਣਾ ਚਾਹੋਗੇ, ਪਹਿਲਾਂ ਘੋੜੇ ਬਾਰੇ ਜ਼ਰਾ ਦੱਸ ਦਿਓ, ਇਹ ਕਿਹਦਾ ਬੇਟਾ ਹੈ, ਕਿੰਨੀ ਇਹਦੀ ਹਾਈਟ ਹੈਗੀ ਹੈ?
ਬਾਈ ਜੀ ਘੋੜਾ ਤਾਂ ਨਹੀਂ, ਇਹ ਸਾਡਾ ਫੈਮਿਲੀ ਮੈਂਬਰ ਆ ਜੀ, ਬੱਚਾ ਸਾਡਾ। ਤੇ ਇਹ ਹੈਗਾ ਜੀ ਸੁਲਤਾਨ ਘੋੜਾ ਡੱਬ ਵਾਲੀ, ਤੇ ਇਹਦੀ ਮਦਰ ਹੈਗੀ ਰਤਨਾਕਰ ਘੋੜੇ ਦੀ ਜੀ ਡਾਇਰੈਕਟ। ਤੇ ਇਹ ਹੈਗਾ ਬਾਈ ਜੀ ਚੌਂਤੀ ਮਹੀਨੇ ਇਹਦੀ ਏਜ ਆ ਜੀ ਤੇ ਇਕਹੱਤਰ ਹਾਈਟ ਪਲੱਸ ਕਰ ਗਿਆ।
ਤੇ ਬੜੀ ਸਾਂਭ ਸੰਭਾਲ ਕਰਦੇ ਹੋ, ਕਹਿੰਦੇ ਘੋੜੇ ਦਾ ਖਰਚੇ ਬਹੁਤ ਹੁੰਦੇ ਆ ਤੇ ਸਾਂਭ ਸੰਭਾਲ ਵੀ ਬਹੁਤ ਕਰਨੀ ਪੈਂਦੀ ਹੈ।
ਬਾਈ ਜੀ ਜਦੋਂ ਸ਼ੌਂਕ ਆ ਜੇ ਫਿਰ ਖਰਚਾ ਦਾ ਕਾਊਂਟ ਨਹੀਂ ਹੁੰਦਾ ਜੀ। ਸਾਂਭ ਸੰਭਾਲ ਬਾਈ ਜੀ ਬਹੁਤ ਕਰਨੀ ਪੈਂਦੀ ਹੈ ਜੀ। ਤਿੰਨ ਚਾਰ ਬੰਦੇ ਇਹਦੇ ਰੱਖੇ ਹੋਏ ਆ, ਹਰ ਟਾਈਮ ਇਹਦੇ ਤੇ ਹੀ ਰਹਿੰਦੇ ਆ ਮੁੰਡੇ ਜੀ।
ਕਿ ਕਦੋਂ ਸ਼ੌਂਕ ਕਿਵੇਂ ਪਿਆ ਬਈ ਘੋੜੇ ਘੋੜੀਆਂ ਦਾ? ਵੀ ਉਧਰ ਟਰਾਂਸਪੋਰਟ ਦਾ ਕੰਮ ਕਰਦੇ ਹੋਗੇ ਤੇ ਨਾਲ ਉਹ ਘੋੜੇ ਘੋੜੀਆਂ ਵੀ ਰੱਖਦੇ ਹੋ, ਬੱਚੇ ਵੀ ਤੁਹਾਡੇ ਨਾਲ ਸ਼ੌਂਕ ਰੱਖਦੇ, ਸਾਰਾ ਪਰਿਵਾਰ ਰੱਖਦੇ ਹੋ, ਸ਼ੌਂਕ ਕਿਵੇਂ ਪਿਆ ਹੈਗਾ?
ਇਹ ਮਨੀਸ਼ ਜੀ ਸ਼ੌਂਕ ਨਾ ਜੀ ਸਾਡੇ ਸਾਡੇ ਇਹ ਮੇਰੇ ਡੈਡ ਆ ਜੀ, ਇਹ ਇਹਨਾਂ ਦੇ ਨਾਨਕੇ ਸੀ ਗੰਗਾ ਪਿੰਡ ਜੀ, ਤੇ ਸਾਡੇ ਤਾਇਆ ਜੀ ਜੀਤ ਸਿੰਘ ਨੰਬਰਦਾਰ ਸੀ, ਕਾਫੀ ਫੇਮਸ ਹਾਰਸ ਲਾਈਨ 'ਚ। ਬਚਪਨ ਤੋਂ ਉਹਨਾਂ ਨੂੰ, ਡੈਡ ਹੋਰਾਂ ਨੂੰ ਆ ਗਿਆ ਜੀ, ਉਹ ਤੋਂ ਬਾਅਦ ਸਾਨੂੰ ਆ ਗਿਆ, ਫਿਰ ਅੱਗੇ ਬੱਚੇ ਆ ਇਹਨਾਂ ਤੇ ਸ਼ਿਫਟ ਹੋ ਗਿਆ ਸੀ। ਹਾਂਜੀ, ਉਹਨਾਂ ਕਰਕੇ ਫਿਰ ਦੇਖਦੇ ਸੀ ਬਚਪਨ ਤੋਂ, ਉਵੇਂ ਹੀ ਅੱਗੇ ਵਧ ਗਿਆ ਸ਼ੌਂਕ ਜੀ।
ਅਹ, ਅਹ, ਕਿੰਨੀ ਕੀਮਤ ਕਿੰਨੀ ਕੁ ਰੱਖਦੇ ਹੋ ਬਈ ਇਹਦੇ ਘੋੜੇ? ਜੇ ਮਹਿੰਗੇ ਕਹਿੰਦੇ ਬਹੁਤ ਹੁੰਦੇ ਨੇ, ਲੱਖਾਂ ਕਰੋੜਾਂ 'ਚ ਹੁੰਦੇ ਆ, ਕੀਮਤ ਲੱਗ ਜਾਂਦੀ ਹੈ। ਕਈ ਜਾਂਦੇ ਕਹਿੰਦੇ ਘੋੜੇ ਦੀ ਕੀਮਤ ਹੀ ਨਹੀਂ ਹੁੰਦੀ।
ਸਰ ਕੀਮਤ ਇਹਦੀ ਬਹੁਤ ਆ ਜੀ, ਪਰ ਆਪਾਂ ਹਜੇ ਫਿਲਹਾਲ ਦੇਣਾ ਨਹੀਂ, ਤਾਂ ਕੋਈ ਇਹਦੇ ਲਈ ਪ੍ਰਾਈਸ ਮੈਟਰ ਨਹੀਂ ਕਰਦਾ ਜੀ। ਪਰ ਮੇਰੇ ਕੋਲੇ ਕਾਫੀ ਬੰਦੇ ਆ ਰਹੇ ਆ, ਮਹਾਰਾਸ਼ਟਰ ਤੋਂ ਵੀ ਆਏ ਜੀ, ਕਾਫੀ ਬੰਦੇ ਯੂਪੀ ਚੋਂ, ਬਿਹਾਰ ਚੋਂ ਇਹਨੂੰ ਲੈਣ ਵਾਲੇ, ਪਰ ਆਪਾਂ ਦੇਣਾ ਨਹੀਂ ਬਾਈ ਜੀ, ਬੱਚਾ ਘਰੇ ਰੱਖਿਆ।
ਦੇਖਣ ਵੀ ਆਉਂਦੇ ਆ ਕਹਿੰਦੇ ਹੁਣ ਜਦੋਂ ਤੁਸੀਂ ਘੋੜਾ ਲਾਇਆ ਦੇਖਿਆ ਮੈਂ ਤੇ ਮੇਲਾ ਲੱਗ ਗਿਆ, ਸਾਰਾ ਮੇਲਾ ਹੀ ਤੁਸੀਂ ਇੱਕ ਪਾਸੇ ਕਰ ਲਿਆ ਤੇ ਲੱਗਦਾ ਵੀ ਜੋ ਦੇ- ਲਾਉਣੇ ਹੋ ਕਿਤੇ ਲੈ ਕੇ ਜਾਂਦੇ ਹੋ ਮੇਲੇ 'ਚ ਤਾਂ ਰੌਣਕ ਕਹਿੰਦੇ ਸਾਰੇ ਇੱਕ ਪਾਸੇ ਖਿੱਚ ਕੇ ਲੈ ਜਾਂਦੇ ਆ।
ਮਨੀਸ਼ ਜੀ ਮੇਲਿਆਂ ਤੇ ਵੀ ਬਹੁਤ ਰਸ਼ ਆ ਜੀ। ਅੱਜ ਮੈਂ ਲੇਟ ਵੀ ਤਾਂ ਹੀ ਹੋ ਗਿਆ, ਸਵੇਰ ਤੋਂ ਸੰਗਤ ਮੇਲਾ ਨੇੜੇ ਕਰਕੇ ਆਪਣੇ ਰਾਮੇ ਦੇ ਜੀ, ਤੇ ਕਾਫੀ ਲੋਕ ਘਰੇ। ਅੱਜ ਤਾਂ ਸਵੇਰ ਸੱਤ ਵਜੇ ਦਾ ਕੰਮ ਚੱਲ ਰਿਹਾ ਸੀ, ਸੱਤ ਤੋਂ ਵੀ ਪਹਿਲਾਂ ਆ ਗਏ ਸੀ ਇਹਦੇ ਦਰਸ਼ਨ ਕਰਨ। ਔਰ ਉਦੋਂ ਹੁਣ ਮਸਾਂ ਨਿਕਲ ਕੇ ਆਇਆ, ਹੁਣ ਕਿਹਾ ਵੀ ਬਾਈ ਜਿਹੜੇ ਰਹਿ ਗਏ ਤੇ ਮੇਲੇ ਤੇ ਜਾ ਕੇ ਉਹਨੂੰ ਦੇਖੋ ਜੀ।
ਅੰਕਲ, ਕਿਵੇਂ ਦੇਖਦੇ ਹੋ ਮੁੰਡਿਆਂ ਨੂੰ ਸ਼ੌਂਕ ਹੈ, ਟਰਾਂਸਪੋਰਟ ਦਾ ਕੰਮ ਕਰਦੇ ਹੋ ਤੇ ਖਰਚੇ ਵੀ ਬਹੁਤ ਕਰਦੇ ਆ, ਫਿਰ ਘਰੇ ਕਦੇ ਗੱਲ ਕਿਹਾ ਨਹੀਂ ਯਾਰ ਖਰਚੇ ਜ਼ਿਆਦਾ ਹੁੰਦੇ ਆ?
ਇਹ ਪਹਿਲਾਂ ਤੋਂ ਸ਼ੌਂਕ ਹੈ ਸਾਨੂੰ।
ਹਾਂ।
ਮੇਰਾ ਮੇਰਾ ਤਾਂ ਬਚਪਨ ਤੋਂ ਇਹ ਕੰਮ ਹੈ।
ਹੂੰ।
ਅਜੇ ਮੈਂ ਆਪਦੇ ਨਾਨਕੇ ਰਹਿੰਦਾ ਸੀ, ਉੱਥੇ ਇਹੀ ਕੰਮ ਕਰਦੇ ਸੀ।
ਹੂੰ। ਹੂੰ। ਪਹਿਲਾਂ ਬਹੁਤ ਘੱਟ ਲੋਕ ਰੱਖਦੇ, ਹੁਣ ਸ਼ੌਂਕ ਬਹੁਤ ਵੱਧ ਗਿਆ ਨੌਜਵਾਨਾਂ 'ਚ, ਕ- ਕ- ਕਰੋੜਾਂ ਦੀਆਂ ਕੀਮਤਾਂ ਚਲੇ ਗਈਆਂ।
ਨਹੀਂ, ਉਹ ਉਹ ਬਾਈ ਕੋਲ ਤਾਂ ਬਹੁਤ ਚਿਰ ਦੇ ਸੀ, ਉਹਦਾ ਤਾਂ ਫੇਮਸ ਸੀ ਇਹ ਕੰਮਾਂ 'ਚ।
ਅੱਛਾ ਜੀ। ਹੂੰ।
ਤੇ
ਜਿਵੇਂ ਲਗ- ਲਗਾਤਾਰ ਹੁਣ ਤਾਂ ਵੱਧ ਰਿਹਾ ਬਹੁਤ ਜ਼ਿਆਦਾ, ਸ਼ੌਂਕ ਵੱਧ ਰਿਹਾ, ਮਹਿੰਗੇ ਬਹੁਤ ਹੋ ਗਏ ਜੀ ਹੁਣ।
ਹਾਂ ਹਾਂ, ਮਹਿੰਗੇ ਤਾਂ ਹੁਣ ਹੋਣੇ ਆ ਫਿਰ ਟਾਈਮ ਦੇ ਹਿਸਾਬ ਨਾਲ।
ਹੂੰ। ਹੂੰ।
ਮਨੀਸ਼ ਜੀ, ਪਹਿਲਾਂ ਤਾਂ ਸਟਾਰਟਿੰਗ 'ਚ ਥੋੜਾ ਡੈਡ ਨੇ, ਬਾਪੂ ਜੀ ਨੇ ਅੱਖਾਂ ਕੇਰਾਂ ਤਾਂ ਕੱਢੀਆਂ ਵੀ ਐਂ ਕਰਕੇ ਤੂੰ ਕਿਹੜੇ ਚੱਕਰ 'ਚ ਪੈ ਗਿਆ, ਆਪਣਾ ਟਰਾਂਸਪੋਰਟ ਦਾ ਕੰਮ ਆ ਹੋਰ ਆ।
ਹੂੰ। ਹੂੰ।
ਉਹ ਤੋਂ ਬਾਅਦ ਫਿਰ ਪਰਮਾਤਮਾ ਦੀ ਕਿਰਪਾ ਹੋ ਗਈ, ਹੁਣ ਮੇਰੇ ਨਾਲ ਵੱਧ ਸ਼ੌਂਕ ਇਹਨਾਂ ਨੂੰ ਆ ਜੀ।
ਹੂੰ। ਫਿਰ ਸਾਰਾ ਪਰਿਵਾਰ ਹੀ ਸ਼ੌਂਕ ਰੱਖਦੇ ਹੁਣ ਪੂਰਾ?
ਬਿਲਕੁਲ ਜੀ, ਬੱਚੇ ਸਾਰੇ ਸਾਡੇ ਸਾਰੇ ਘਰੋਂ ਜੀ, ਮਿਸਿਸ ਸਭ ਖਿਆਲ ਰੱਖਦੇ ਆ ਜੀ ਇਹਦਾ।
ਬਾਈ ਜੀ, ਬਾਹਰ ਪੜ੍ਹ ਕੇ ਆਏ ਹੋ ਤੇ ਬਾਹਰ ਬਾਹਰ ਵਾਲੇ ਤਾਂ ਥੋੜਾ ਜਿਹਾ ਕਿਤੇ ਨਾ ਕਿਤੇ ਕਈ ਵਾਰ ਸਮੈਲ ਆਉਂਦੀ ਹੈ ਜਾਂ ਡਰ ਵੀ ਆ ਕਿਤੇ, ਲੱਗਦਾ ਨਹੀਂ ਡਰ ਡੁਰ ਕਿਤੇ?
ਨਹੀਂ, ਡਰ ਤਾਂ ਕਦੇ ਨਹੀਂ ਲੱਗਿਆ ਸ਼ੁਰੂ ਤੋਂ ਹੀ।
ਹਾਂ।
ਤੇ ਘੋੜੇ ਮੇਰੇ ਬਾਹਰ ਜਾਣ ਤੋਂ ਪਹਿਲਾਂ ਦੇ ਲਿਆਏ ਹੋਏ ਸੀਗੇ।
ਹਾਂ।
ਬਾਹਰ ਜਾ ਕੇ ਵੀ ਵੀਡੀਓ ਕਾਲ ਤੇ ਦੇਖਦਾ ਰਹਿੰਦਾ ਸੀ।
ਹਾਂ।
ਪਾਪਾ ਮੰਮਾ ਨੂੰ ਕਹਿੰਦਾ ਸੀ ਘੋੜੇ ਦਿਖਾਓ, ਚਾਚੇ ਨੂੰ ਫੋਨ ਕਰਦਾ ਸੀਗਾ।
ਹਾਂ।
ਤੇ ਵਾਪਸ ਆ ਕੇ ਜਦੋਂ ਪੜ੍ਹਾਈ ਪੂਰੀ ਹੋ ਗਈ ਤੇ ਨਾਲ ਕੰਮ ਸਾਂਭ ਲਿਆ ਤੇ ਨਾਲ ਹੀ ਘੋੜਿਆਂ ਦਾ।
ਹੂੰ।
ਮਤਲਬ ਟਾਈਮ ਕੰਮ ਜਾਣ ਤੇ ਤਾਂ ਜਾਣਾ ਹੀ ਹੈ, ਪਰ ਉੱਥੇ ਟਾਈਮ ਨਾ ਲੱਗੇ ਘੋੜਿਆਂ ਕੋਲ ਜ਼ਰੂਰ ਜਾਈਦਾ। ਹਾਂਜੀ,
ਨਸ਼ਾ ਕਰਦੇ ਹੋ ਘੋੜਿਆਂ ਦਾ ਕਰਦੇ ਹੋ ਪੂਰਾ?
ਘੋੜਿਆਂ ਦਾ ਹੀ।
ਹਾਂ।
ਹਾਂਜੀ, ਘੋੜਿਆਂ ਦੇ ਨਸ਼ਾ ਜੀ। ਬਾਕੀ ਸਾਂਭ ਸੰਭਾਈ ਤੁਸੀਂ ਵੇਖ ਹੀ ਰਹੇ ਹੋ, ਕੋਲੇ ਖੜ ਕੇ ਹੁੰਦੀ ਹੈ ਜੀ।
ਹੂੰ। ਫਿਰ ਦੋਸਤ ਕੀ ਕਹਿੰਦੇ ਆ, ਜੋ ਦੋਸਤ ਵੀ ਆਉਂਦੇ ਆ ਤੁਹਾਡੇ ਕੋਲੇ ਘੋੜਿਆਂ ਵਾਲਾ ਕਹਿੰਦੇ ਕਹਿੰਦੇ ਤੁਹਾਨੂੰ ਕਹਿੰਦੇ ਆ ਦੇਖਣ ਆਉਂਦੇ ਆ ਨਾਲ ਦੋਸਤ, ਅਹ, ਨਾਲ ਰਾਈਡਿੰਗ ਵੀ ਕਰਦੇ ਆ ਨਾਲ ਸਾਰੇ?
ਰਾਈਡਿੰਗ ਵੀ ਕਰਦੇ ਆ ਜੀ। ਬਾਕੀ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਕਿਸ ਕੰਮ 'ਚ ਪੈ ਗਿਆ, ਆਹ ਕੀ ਹੈ।
ਹਾਂ। ਹਾਂ।
ਹੁਣ ਸਾਰਿਆਂ ਨੂੰ ਪਸੰਦ ਆਉਣ ਲੱਗੇ, ਸਾਰੇ ਆ ਕੇ ਬਹਿੰਦੇ ਨੇ ਨੇੜੇ।
ਅੱਛਾ ਮਨੀਸ਼ ਬਾਈ, ਹੁਣ ਇਹਦੇ ਸਾਰੇ ਦੋਸਤਾਂ ਨੂੰ ਸਾਡੇ ਤੋਂ ਵੱਧ ਸ਼ੌਂਕ ਆ ਜੀ।
ਹਾਂ।
ਕਈ ਮੁੰਡੇ ਮਹਾਜਨਾ ਸੇਠਾਂ ਦੇ ਵੀ ਆ, ਉਹਨਾਂ ਨੂੰ ਹੁਣ ਇਹਨਾਂ ਵੱਧ ਸ਼ੌਂਕ ਆ, ਅੱਜ ਆ ਰਹੇ ਆ ਉਹ ਸਾਰੇ ਸਾਡੇ ਨਾਲ ਮੁਕਤਸਰ ਮੇਲੇ ਤੇ ਜਾਂਦੇ ਆ, ਪੁਸ਼ਕਰ ਜਾਂਦੇ ਆ ਸਾਰੇ, ਤੇ ਹੁਣ ਉਹ ਆ ਰਹੇ ਆ ਸਾਰੇ ਮੇਲਾ ਦੇਖਣ।
ਹੂੰ। ਹੂੰ। ਹੂੰ।
ਸਾਡੇ ਨਾਲੋਂ ਵੱਧ, ਸਾਡੇ ਪਰਿਵਾਰ ਨਾਲੋਂ ਉਹਨਾਂ ਨੂੰ ਐਂ ਲੱਗਦਾ ਵੀ ਸਾਡੇ ਉਹ ਹੈ ਹੀ ਘੋੜੇ ਬੱਚਿਆਂ ਦੇ, ਤੇ ਸਾਡੇ ਨਾਲੋਂ ਵੱਧ ਸ਼ੌਂਕ ਇਹਨਾਂ ਦੇ ਦੋਸਤਾਂ ਨੂੰ।
ਕੀ ਲੱਗਦਾ ਬਈ ਚੰਗੀ ਪਿਰਤ ਪੈ ਰਹੀ ਹੈਗੀ ਹੈ, ਭਾਵੇਂ ਕਿ ਥੋੜੀ ਜਿਹੀ ਮਹਿੰਗੀ ਜ਼ਰੂਰ ਹੈਗੀ ਹੈ, ਪਰ ਪਿਰਤ ਚੰਗੀ ਪੈ ਰਹੀ ਹੈਗੀ ਹੈ। ਲੋ ਲੋਕ ਜਿਹੜੇ ਜਿਵੇਂ ਤੁਸੀਂ ਇਹ ਫੋਰਨ ਤੋਂ ਆਇਆ, ਬੇਸ਼ੱਕ ਵਿਦੇਸ਼ਾਂ ਤੋਂ ਆ ਕੇ ਵੀ ਇੱਥੇ ਘੋੜਿਆਂ ਦਾ ਕੰਮ ਕਰਦੇ ਆ ਜਾਂ ਅਹ, ਪਾ- ਪਾਲਦੇ ਆ ਜਾਂ ਰੱਖਦੇ ਆ, ਸ਼ੌਂਕ ਰੱਖਦੇ ਆ, ਪਰ ਭਾਵੇਂ ਮਹਿੰਗੇ ਨੇ।
ਮਨੀਸ਼ ਜੀ, ਇਹ ਸ਼ੌਂਕ ਕੋਈ ਨਾ ਦੇਖੋ ਮਹਿੰਗਾ ਜ਼ਰੂਰ ਆ, ਪਰ ਸਟਾਰਟਿੰਗ 'ਚ ਬਾਈ ਜੀ ਕੋਈ ਪਤਾ ਨਹੀਂ ਪਰਮਾਤਮਾ ਦੀ ਕਿਰਪਾ ਲਾ ਲਓ, ਮੈਂ ਪਹਿਲੀ ਘੋੜੀ ਜੀ ਪੰਤਾਲੀ ਹਜ਼ਾਰ ਦੀ ਲਈ ਸੀ। ਉਹ ਹੌਲੀ ਹੌਲੀ ਵਾਧਾ ਵਾਧਾ ਜਿਵੇਂ ਤੁਹਾਨੂੰ ਨੌਲੇਜ ਆਉਂਦੀ ਜਾਂਦੀ, ਸ਼ੌਂਕ ਵੱਧਦਾ ਜਾਂਦਾ, ਫਿਰ ਤੁਸੀਂ ਉਵੇਂ ਇਨਵੈਸਟ ਕਰਨ ਲੱਗ ਜਾਂਦੇ ਹੋ ਜੀ। ਕੋਈ ਜ਼ਿਆਦਾ ਮਹਿੰਗਾ ਸ਼ੌਂਕ ਹੈਗਾ, ਪਰ ਸਟਾਰਟਿੰਗ ਤੁਸੀਂ ਲੱਖ ਦੋ ਲੱਖ ਤੋਂ ਸਟਾਰਟ ਕਰ ਸਕਦੇ ਹੋ। ਫਿਰ ਅੱਗੇ ਜਿਵੇਂ ਜਿਵੇਂ ਤੁਹਾਨੂੰ ਨੌਲੇਜ ਆਉਂਦੀ ਹੈ, ਚੰਗੇ ਘੋੜੀਆਂ ਲੈ ਲਓ, ਚੰਗੇ ਘੋੜਿਆਂ ਤੋਂ ਮੇਟ ਕਰਾ ਲਓ, ਉਦੋਂ ਬਾਅਦ ਫਿਰ ਕਾਫੀ ਵਧੀਆ ਬਿਜ਼ਨਸ ਆ ਜੀ। ਤੇ ਜਿਹੜੇ ਇਹ ਸਾਡੇ ਬੱਚੇ ਆ ਹੋਰ ਜੀ, ਇਹਨਾਂ ਨੂੰ ਕਾਸੇ ਦਾ ਨਹੀਂ ਸ਼ੌਂਕ, ਇਕੱਲੇ ਘੋੜਿਆਂ ਦਾ ਹੀ ਆ ਜੀ, ਕੋਈ ਨਸ਼ਾ ਨਹੀਂ।
ਇਹ ਘੋੜਿਆਂ ਦਾ ਨਸ਼ਾ ਕੱਲਾ ਜੀ। ਹਾਂ, ਇਸ ਯੂਥ ਨੂੰ ਇਹਦੇ ਲਈ ਬਹੁਤ ਬ- ਕਾਫੀ ਵਧੀਆ ਚੀਜ਼ ਹੈ ਜੀ।
ਜਿਵੇਂ ਹੁਣ ਮੇਲੇ ਵੀ ਬਾਈ ਬਹੁਤ ਭਰਨ ਲੱਗ ਗਏ, ਮੁਕਤਸਰ ਦਾ ਮੇਲਾ ਜਾਂ ਪੁਸ਼ਕਰ ਦਾ ਕਹਿ ਲਈਏ, ਤੇ ਤਲਵੰਡੀ ਵੀ ਕਹਿੰਦੇ ਪੁਸ਼ਕਰ ਦਾ ਮੇਲਾ ਬਣਾ ਦੇਣਾ, ਤੇ ਚ- ਅ, ਚੰਗੀ ਪਿਰਤ ਪੈ ਰਹੀ ਹੈ। ਨੌਜਵਾਨ ਆ ਜਿਹੜੇ ਇਸ ਇਸ ਵੱਲ ਆ ਰਹੇ ਨੇ, ਬਾਹਰ ਤੋਂ ਵੀ ਕਿਤੇ ਨਾ ਕਿਤੇ ਕਿਨਾਰਾ ਕਰ ਰਹੇ ਨੇ, ਇੱਥੇ ਹੀ ਬਿਜ਼ਨਸ ਕਰ ਰਹੇ ਨੇ, ਨਾਲੇ ਬਿਜ਼ਨਸ ਪੂਰਾ ਆਉਂਦਾ, ਨਾਲ ਸ਼ੌਂਕ ਪੂਰਾ ਹੁੰਦਾ ਹੈ।
ਮਨੀਸ਼ ਜੀ, ਕੱਲ ਮੇਰੇ ਕੋਲੇ ਕਾਫੀ ਬੱਚੇ ਆਏ ਨਵੇਂ ਜੀ, ਤੇ ਦਸ ਪੰਦਰਾਂ ਬੱਚੇ ਆਪਣੇ ਤਲਵੰਡੀ ਏਰੀਏ ਦੇ, ਤੇ ਮੈਂ ਇਹਨਾਂ ਨੂੰ ਲੈ ਕੇ ਦੇ ਰਿਹਾ ਜੀ ਹੁਣ ਘੋੜੀਆਂ। ਤੁਸੀਂ ਇਹ ਦੇਖੋ, ਇਹਦੇ ਦਾ ਸ਼ੌਕ ਪਈ ਪੈ ਰਿਹਾ ਜੀ ਘੋੜਿਆਂ ਦਾ। ਤੇ ਕੱਲ ਮੇਰੇ ਕੋਲੇ ਪੰਜ ਸੱਤ ਮੁੰਡੇ ਨਵੇਂ ਆਏ ਯੂਟਿਊਬਰ, ਵੀ ਅਸੀਂ ਘੋੜਿਆਂ ਦੀ ਪ੍ਰਮੋਸ਼ਨ ਕਰਾਂਗੇ ਅੰਕਲ, ਸਾਡਾ ਕੰਮ ਚੱਲ ਪੂ, ਹੋਰ ਸਾਰਾ ਮਿਲ ਜਾਂਦਾ। ਇਹ ਯੂਥ ਇਸ ਕਾਫੀ ਨੂੰ ਅਟਰੈਕਟ ਹੋ ਰਿਹਾ ਜੀ, ਤੇ ਹੋਣਾ ਵੀ ਚਾਹੀਦਾ। ਜੇ ਕੋਈ ਬੱਚਾ ਸ਼ੌਂਕ ਰੱਖਦਾ ਘੋੜਿਆਂ ਦਾ ਜੀ, ਤੇ ਮਾਂ ਪਿਓ ਉਹਨੂੰ ਰੋਕਣ ਨਾ, ਉਹਨੂੰ ਜ਼ਰੂਰ ਘੋੜੇ ਲੈ ਕੇ ਦੇਣ ਜੀ।
ਕੁੜੀਆਂ ਵੀ ਬਹੁਤ ਬਾਈ ਦੇਖੀ ਹੋਣਗੀਆਂ ਸ਼ਾਇਦ ਤੁਸੀਂ ਵੀ YouTube, Facebook ਤੇ ਬੜੇ ਉਹਨਾਂ ਦੇ Instagram ਤੇ ਬੜੇ ਚੱਲਦੇ ਆ, ਕੁੜੀਆਂ ਵੀ ਖਾਸ ਕਰ ਘੋੜਿਆਂ ਵੱਲ ਆ ਰਹੀਆਂ।
ਮਨੀਸ਼ ਜੀ, ਮੇਰੀ ਬੇਟੀ ਹੈਗੀ ਰਾਜਸਥਾਨ ਪੜ੍ਹਦੀ ਜੀ, ਤੇ ਉਹ ਕਾਫੀ ਉਹ ਰਾਈਡਰ ਆ ਜੀ, ਸਕੂਲ ਚੋਂ ਉਹਨੂੰ ਹਾਰਸ ਰਾਈਡਿੰਗ ਲਈ ਵੀ ਆ, ਆ ਕੇ ਘਰੇ ਵੀ ਰਾਈਡਿੰਗ ਕਰਦੀ ਆ।
ਹਾਂ, ਅੱਛਾ,
ਹਾਂਜੀ।
ਬਿਲਕੁਲ, ਇਹ ਸਨ ਬਈ ਹੋਰੇ ਜਿਹੜੇ ਘੋੜਿਆਂ ਦਾ ਸ਼ੌਂਕ ਰੱਖਦੇ ਆ, ਤੇ ਘੋੜਾ ਵੀ ਇਹਨਾਂ ਕੋਲ ਜਿਹੜਾ ਸ਼ਾਨਦਾਰ ਆ। ਜਦੋਂ ਉਤਾਰਿਆ ਤਾਂ ਨਾਲ ਨਾਲ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਨੇ, ਜਦੋਂ ਉਤਾਰਿਆ ਪੂਰਾ ਮੇਲਾ ਹੀ ਸਾਰਾ ਇਹਨਾਂ ਨੇ ਲੁੱਟ ਲਿਆ। ਇਸ ਤਰ੍ਹਾਂ ਮੇਲੇ 'ਚ ਹੋਰ ਵੀ ਬਹੁਤ ਸਾਰੇ ਘੋੜੇ ਨੇ, ਘੋੜੇ ਤੁਹਾਨੂੰ ਦਿਖਾਵਾਂਗੇ। Manish Garg, P T C news, Bathinda.